ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਸਾਗਰ ਸੁਰਤਰ ਚਿੰਤਾਮਨ ਕਾਮਧੇਨ ਵਸ ਜਾ ਕੇ। ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਨਿਧ ਕਰ ਤਲ ਤਾਕੇ। ਹਰ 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 ਨਾਮ ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ ਚੌਤਿਸ ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, ਰਾਮ ਨਾਮ ਸਮ ਨਾਹੀ। ਸਹਿਜ ਸਮਾਦ ਉਪਾਦ ਰਹਿਤ ਪੁਨ ਬੜੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਕਾਸ਼ ਹਿਰਦੈ ਧਰ ਜਨਮ ਮਰਨ ਭੈ ਭਾਗੀ। ਸਹਿਜ ਸਮਾਦ ਉਪਾਦ ਰਹਿਤ ਪੁਨ ਬੜੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਕਾਸ਼ ਹਿਰਦੈ ਧਰ ਜਨਮ ਮਰਨ ਭੈ ਭਾਗੀ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦਾ ਚਵਰ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਸਾਹਿਬ ਦੇ ਵਿੱਚ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਅਠਵੰਜਾ ਤੇ ਉਚਾਰਿਆ ਹੋਇਆ ਸ਼ਬਦ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਰਾਹੀਂ ਸਮਝਾਉਣ ਕਰਦੇ ਹੈ ਕਿ ਜੇਕਰ ਸਿਮਰਨ ਨਾਮ ਜਪਣਾ ਨਹੀਂ ਹੈ ਤੇ ਜੋ ਮਰਜ਼ੀ ਆਪਾਂ ਪੜ੍ਹ ਲਈਏ, ਲਿਖ ਲਈਏ, ਇਹਦਾ ਕੋਈ ਫਾਇਦਾ ਨਹੀਂ ਹੈ। ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਈਏ, ਜਿੰਨੇ ਮਰਜ਼ੀ ਵੇਦ ਸ਼ਾਸਤਰ ਪੜ੍ਹ ਲਈਏ, ਪਰ ਉਹਨੂੰ ਅਮਲ ਦੇ ਵਿੱਚ ਲਿਆਉਣ ਲਈ ਸਾਨੂੰ ਹਰੀ ਦਾ ਨਾਮ ਜਿਹੜਾ ਸਿਮਰਨਾ ਪੈਣਾ। ਅਸੀਂ ਧਾਰਮਿਕ ਸਥਾਨਾਂ ਤੇ ਬੈਠ ਕੇ ਆਪਣੇ ਪੇਟ ਦੀ ਖਾਤਰ ਕਥਾਵਾਂ ਕਰਦੇ ਹਾਂ, ਬਹੁਤ ਕੁਝ ਕਰਦੇ ਹਾਂ, ਪਰ ਅੰਦਰੋਂ ਖਾਲੀ ਹੈ, ਅਸੀਂ ਉਹਦੇ ਤੇ ਆਪ ਅਮਲ ਨਹੀਂ ਕਰਦੇ, ਦੱਸਣ ਦੀ ਗੱਲ ਕਰਦੇ। ਜੇਕਰ ਅਸੀਂ ਅਮਲ ਕਰ ਲਈਏ ਤਾਂ ਫਿਰ ਜਿਹੜਾ ਮੇਨ ਮਕਸਦ ਹੈ ਭਗਤੀ ਲਹਿਰ ਦਾ, ਜਨਮ ਮਰਨ ਭੈ ਭਾਗੀ, ਜਿਹੜਾ ਤੈਨੂੰ ਮੌਤ ਦਾ ਡਰ ਬਣਿਆ ਹੋਇਆ ਕਿ ਫਿਰ ਨਾ ਮੈਂ ਮਰਨਾ, ਫਿਰ ਮੈਂ ਜੰਮਣਾ, ਫਿਰ ਮੈਂ ਮਰਨਾ, ਇਹ ਤਾਂ ਹੀ ਖਤਮ ਹੋਣਾ ਹੈ ਜੇਕਰ ਸਿਮਰਨ ਕਰੇਗਾ। ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਹੈ, ਸੁਖ ਸਾਗਰ ਕਹਿੰਦੇ ਪਰਮਾਤਮਾ ਜਿਹੜਾ ਸੁੱਖਾਂ ਦਾ ਸਾਗਰ ਹੈ, ਉਸ ਦਾ ਨਾਮ ਜਿਹੜਾ ਸਾਰੇ ਹੀ ਸੁੱਖ ਉਸ ਦੇ ਨਾਮ ਦੇ ਨਾਲ ਲੈਣ ਪ੍ਰਾਪਤ ਹੁੰਦੇ। ਸੁਰਤਰ, ਇਹ ਜੋ ਵੇਦਾਂ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ, ਪੰਡਤ ਜੀ ਨੂੰ ਕਹਿ ਰਹੇ ਕਿ ਤੂੰ ਕਹਿ ਰਿਹਾ ਕਿ ਪੰਜ ਤਰ੍ਹਾਂ ਦੇ ਦਰਖਤ ਜਿਹੜੇ ਹੈ ਉਸ ਪਰਮਾਤਮਾ ਦੇ ਘਰ ਦੇ ਵਿੱਚ ਹਨ, ਜਿਹੜੇ ਕਿ ਵੇਦਾਂ ਸ਼ਾਸਤਰਾਂ ਦੇ ਵਿੱਚ ਨਾਮ ਲਿਖੇ ਹੋਏ ਹੈ ਕਿ ਰੁੱਖ ਮੰਦਾਰ ਦਾ ਹੈ, ਪਾਰਜਾਤ ਹੈ, ਸੰਤਾਨ ਹੈ, ਕਲਪ ਰੁੱਖ ਹੈ, ਹਰੀ ਚੰਦਨ ਹੈ, ਜਿੱਥੋਂ ਤੈਨੂੰ ਹਰ ਇੱਕ ਤਰ੍ਹਾਂ ਦਾ ਪਦਾਰਥ ਮਿਲ ਸਕਦਾ। ਚਿੰਤਾ ਮਨ, ਉਹ ਮਣੀ ਜਿਹੜੀ ਕਿ ਮਨ ਦੀ ਹਰ ਇੱਛਾ ਨੂੰ ਪੂਰੀ ਕਰਦੀ ਹੈ, ਕੋਈ ਫਿਕਰ ਨਹੀਂ ਰਹਿੰਦਾ। ਕਾਮ ਧੇਨ ਬਸ ਜਾ ਕੇ, ਉਹ ਕਹਿੰਦੇ ਗਾਂ ਜਿਹੜੀ ਕਿ ਹਰ ਇੱਛਾ ਪੂਰੀ ਹੋ ਸਕਦੀ ਹੈ। ਇਹ ਤੂੰ ਜੋ ਪੰਡਤ ਜੀ ਸਮਝਾ ਰਿਹਾ, ਇਹ ਤੇਰੇ ਵੇਦਾਂ ਸ਼ਾਸਤਰਾਂ ਦੇ ਵਿੱਚ ਤਾਂ ਲਿਖਿਆ ਹੋਇਆ, ਪਰ ਜਿਹੜੇ ਤੂੰ ਸੁੱਖ ਸਾਗਰ ਦੀ ਗੱਲ ਕਰਦਾ ਹੈ, ਉੱਥੇ ਤਾਂ ਤੈਨੂੰ ਪਹੁੰਚਣ ਲਈ ਪਹਿਲਾਂ ਸਿਮਰਨ ਕਰਨਾ ਪੈਣਾ, ਜਪ ਕਰਨਾ ਪੈਣਾ, ਨਾਮ ਜਪਣਾ ਪੈਣਾ। ਉਹ ਤਾਂ ਜਪਦਾ ਨਹੀਂ। ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਨਿਧ ਕਰ ਤਲ ਤੱਕ। ਕਹਿੰਦੇ ਫਿਰ ਤੂੰ ਚਾਰ ਪਦਾਰਥਾਂ ਦੀ ਗੱਲ ਕਰਦਾ, ਅਰਥ ਹੈ, ਮੋਖ ਹੈ, ਕਾਮ ਹੈ, ਧਰਮ ਹੈ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲੱਗੇ। ਇਹ ਜੇ ਚਾਰੇ ਪਦਾਰਥ ਪਾਉਣੇ ਹੈ ਤਾਂ ਤੈਨੂੰ ਸੇਵਾ ਕਰਨੀ ਪੈਣੀ ਹੈ। ਸੇਵਾ ਕਰਕੇ ਸਤਸੰਗ ਦੇ ਵਿੱਚ ਜਾ ਕੇ ਤੈਨੂੰ ਜਾਗ ਲੱਗਣਾ, ਔਰ ਜਾਗ ਲੱਗ ਕੇ ਫਿਰ ਤੂੰ ਸਿਮਰਨ ਦੇ ਵਿੱਚ ਲੱਗੇਗਾ ਤੇ ਫਿਰ ਤੂੰ ਚਾਰੇ ਪਦਾਰਥ ਪਾ ਸਕਦਾ ਹੈ। ਪਰ ਜੇ ਤੂੰ ਗੱਲਾਂ ਨਾਲ ਹੀ ਕਹਵੇਂ ਕਿ ਹਰ ਇੱਕ ਹੀ ਬੰਦਾ ਕਹਿੰਦਾ ਕਿ ਮੈਨੂੰ ਚਾਰੇ ਪਦਾਰਥ ਮਿਲ ਜਾਣ, ਕੌਣ ਨਹੀਂ ਚਾਹੁੰਦਾ? ਅਸ਼ਟ ਦਸਾ ਸਿੱਧ, ਅਠਾਰਾਂ ਸਿੱਧੀਆਂ ਕਹਿੰਦੇ ਤੂੰ ਚਾਹੁੰਦਾ ਕਿ ਮੇਰੇ ਹੱਥ ਦੀ ਤਲੀ ਤੇ ਖੇਡਣ। ਕਿਵੇਂ ਖੇਡਣਗੀਆਂ? ਅਠਾਰਾਂ ਸਿੱਧੀਆਂ ਕੀ ਹੈ? ਕਿ ਇੰਨਾ ਛੋਟਾ ਹੋ ਜਾਣਾ, ਇੰਨਾ ਵੱਡਾ ਹੋ ਜਾਣਾ, ਇੰਨਾ ਸੂਖਮ ਬਣ ਜਾਣਾ, ਦੂਸਰੇ ਦੇ ਅੰਦਰ ਨੂੰ ਪੜ੍ਹ ਲੈਣਾ, ਮਨ ਨੂੰ ਪੜ੍ਹ ਲੈਣਾ, ਉਹਦੇ ਵਿੱਚ ਕੀ ਹੈ? ਇੰਨਾ ਹੈਵੀ ਬਣ ਜਾਣਾ, ਭਾਰ ਵੱਡਾ ਕਰ ਲੈਣਾ। ਸੋ ਇਹੋ ਜਿਹੇ ਜਿਹੜੇ ਗੁਣ ਆ ਸਿੱਧੀਆਂ ਦੇ, ਇਹ ਤੂੰ ਗੱਲ ਤਾਂ ਕਰ ਰਿਹਾ, ਨੌ ਨਿਧੀਆਂ ਦੀ ਵੀ ਗੱਲ ਕਰ ਰਿਹਾ। ਨੌ ਨਿਧੀਆਂ ਕੇ ਖਜ਼ਾਨੇ, ਉਹ ਖਜ਼ਾਨੇ ਜਿਹੜੇ ਕਹਿੰਦੇ ਕਬੀਰ ਦੇ ਕੋਲ ਆ, ਉਹ ਖਜ਼ਾਨੇ ਕੀ ਹੈ? ਕਿ ਸਾਡੇ ਕੋਲ ਹੀਰੇ, ਜਵਾਹਰਾਤ, ਕੱਪੜਾ, ਜਿੰਨੇ ਵੀ ਖਜ਼ਾਨੇ, ਸੌਦਾਗਰੀ, ਇਹ ਸਾਰਾ ਕੁਛ ਨੌ ਨਿਧੀਆਂ ਦੇ ਵਿੱਚ ਆਉਂਦਾ। ਜਿੰਨਾ ਵੀ ਦੁਨੀਆ ਦਾ ਖਜ਼ਾਨਾ ਹੈ, ਹੱਥ ਦੀ ਤਲੀ ਤੇ ਕਹਿੰਦੇ ਖੇਡ ਰਹੀ ਹੈ। ਪਰ ਇਹਦਾ ਤੂੰ ਰੱਟ ਤਾਂ ਰਿਹਾ ਵੇਦਾਂ ਸ਼ਾਸਤਰਾਂ ਦੇ ਵਿੱਚੋਂ, ਪਰ ਉਹਦੇ ਲਈ ਜੋ ਤੈਨੂੰ ਕਰਨਾ ਚਾਹੀਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਕੁਐਸਚਨ ਕਰਕੇ ਕਹਿ ਰਹੇ ਆ, ਹਰ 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 ਨਾ ਜਪੇ ਰਸਨਾ। ਕਹਿੰਦੇ ਤੂੰ ਸਵਾਸ ਸਵਾਸ ਤਾਂ ਸਿਮਰ ਨਹੀਂ ਰਿਹਾ, ਇਹ ਗੱਲਾਂ ਕਰ ਰਿਹਾ ਵੀ ਆ ਵੀ ਮਿਲ ਸਕਦਾ, ਆ ਵੀ ਮਿਲ ਸਕਦਾ, ਮਿਲ ਤਾਂ ਸਕਦਾ, ਪਰ ਜੇਕਰ ਤੂੰ ਆਪਣੀ ਰਸਨਾ ਨੂੰ ਨਾਮ ਦੇ ਵਿੱਚ ਜੋੜ ਲਵੇਂ, ਆਪਣੀ ਰਸਨਾ ਨੂੰ ਸ਼ਬਦ ਦੇ ਨਾਲ ਜੋੜ ਲਵੇਂ, ਆਪਣੀ ਰਸਨਾ ਤੋਂ ਸ਼ਬਦ ਨੂੰ ਉਚਾਰੇ, ਤੇ ਉਹ ਸ਼ਬਦ ਉਚਰਿਆ ਹੋਇਆ ਤੇਰੇ ਕੰਨਾਂ ਦੇ ਰਾਹੀਂ ਸੁਣ ਹੋ ਕੇ ਤੇਰੇ ਹਿਰਦੇ ਦੇ ਵਿੱਚ ਪਹੁੰਚੇ, ਫਿਰ ਇਹ ਸਾਰੀਆਂ ਚੀਜ਼ਾਂ ਸੰਭਵ ਹੈ, ਫਿਰ ਸੁੱਖਾਂ ਦਾ ਸਾਗਰ ਤੈਨੂੰ ਮਿਲ ਸਕਦਾ। ਅਵਰ ਸਭ ਤਿਆਗ ਬਚਨ ਰਚਨਾ। ਜੇਕਰ ਤੂੰ ਕਹਿੰਦੇ ਨਾਮ ਦਾ ਸਿਮਰਨ ਨਹੀਂ ਕਰਨਾ ਤੇ ਫਿਰ ਫੋਕੀਆਂ ਗੱਲਾਂ ਕਰ ਕਰਕੇ ਤੇਰਾ ਕੁਛ ਨਹੀਂ ਬਣਨਾ। ਇਹ ਸਾਰਾ ਕੁਛ ਤਿਆਗ ਦੇ, ਜੋ ਤੂੰ ਕਰ ਰਿਹਾ ਹੈ ਤਿਆਗ ਦੇ, ਤੇ ਸਿਮਰਨ ਦੇ ਵਿੱਚ ਲੱਗ ਜਾ। ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਕਿ ਜਿਹੜੇ ਸੁੱਖਾਂ ਦੀਆਂ ਤੁਸੀਂ ਗੱਲਾਂ ਕਰਦੇ ਆ, ਜਿਹੜੀ ਤੁਸੀਂ ਮਨ ਦੀ ਇੱਛਾ ਪੂਰੀ ਹੋਣ ਦੀ ਗੱਲ ਕਰਦੇ ਆ, ਜੇ ਕਹੀਏ ਕਿ ਪਾਂਧੇ ਨੇ ਜਦੋਂ ਨਬਜ਼ ਫੜ ਕੇ ਸਤਿਗੁਰੂ ਨਾਨਕ ਦੇਵ ਜੀ ਦੀ ਦੇਖਣਾ ਚਾਹਿਆ ਕਿ ਇਹ ਉਦਾਸ ਕਿਉਂ ਰਹਿੰਦਾ, ਜਦੋਂ ਮਾਤਾ ਪਿਤਾ ਨੇ ਕਿਹਾ, ਤੇ ਨਬਜ਼ ਫੜ ਕੇ ਤਾਂ ਤਾਂਹੀਓ ਦੇਖ ਸਕਦਾ ਜੇਕਰ ਅੰਦਰ ਪਾਂਧੇ ਦੇ ਕੁਛ ਹੋਵੇ, ਜੇਕਰ ਅੰਦਰ ਵੈਦ ਦੇ ਕੁਛ ਹੋਵੇ। ਤੇ ਲਿਖਣ ਵਾਲਾ ਲਿਖਦਾ ਕਿ ਛੱਡ ਦੇ ਵੈਦਾ ਵਾ ਨੇ ਬੁੱਝੀਆਂ ਜਾਣੀਆਂ ਬਿਮਾਰੀਆਂ। ਬਿਮਾਰੀਆਂ ਤਾਂ ਤਾਂ ਬੁੱਝ ਹੋਣੀਆਂ ਦੇ ਜਿਹੜੀਆਂ ਅਠਾਰਾਂ ਸਿੱਧੀਆਂ ਉਹ ਅਸੀਂ ਪ੍ਰਾਪਤ ਕਰ ਲਈਏ। ਪ੍ਰਾਪਤ ਤਾਂ ਹੋਣੀਆਂ ਇਹ ਸਾਰੀਆਂ ਜਿਹੜੀਆਂ ਸਿੱਧੀਆਂ ਨਿਧੀਆਂ, ਇਹ ਬਾਣੀ ਤਾਂ ਇਹਨਾਂ ਦੇ ਉਲਟ ਹੈ, ਪਰ ਇਹ ਆਟੋਮੈਟਿਕਲੀ ਜਿਹੜਾ ਨਾਮ ਲੇਵਾ ਜੀਵ ਹੈ ਉਸ ਦੇ ਥੜ ਤੇ ਥੜੀ ਤੇ ਹੱਥ ਤੇ ਖੇਡਦੀਆਂ। ਸੋ ਨਾਨਾ ਖਿਆਨ ਪੁਰਾਨ ਵੇਦ ਵਿੱਚ ਚੌਂਤੀ ਅੱਖਰ ਮਾਹੀ। ਕਹਿੰਦੇ ਬਹੁਤ ਤਰ੍ਹਾਂ ਦੇ ਵੇਦ ਬਣ ਗਏ, ਸ਼ਾਸਤਰ ਬਣ ਗਏ, ਸਿਮਰਤੀਆਂ ਬਣ ਗਈਆਂ। ਇਹਨਾਂ ਦੇ ਵਿੱਚ ਬੜੀ ਤਰ੍ਹਾਂ ਦੇ ਤੂੰ ਵਿਖਿਆਨ ਕਰ ਦਿੱਤੇ, ਬੜੀ ਤਰ੍ਹਾਂ ਦੀਆਂ ਤੇਰੀਆਂ ਕਹਾਣੀਆਂ ਬਣ ਗਈਆਂ। ਇਹਨਾਂ ਨੂੰ ਸਾਰਿਆਂ ਨੂੰ ਜੇਕਰ ਆਪਾਂ ਕਹੀਏ ਚੌਂਤੀ ਅੱਖਰ ਮਾਹੀ, ਕਹਿੰਦੇ ਸਿਰਫ ਚੌਂਤੀ ਅੱਖਰਾਂ ਦੇ ਵਿੱਚ ਹੀ ਸਾਰੇ ਦਾ ਸਾਰਾ ਗਿਆਨ। ਲੇਕਿਨ ਜੇ ਤੂੰ ਇਹ ਗਿਆਨ ਪੜ੍ਹ ਕੇ ਉਸ ਤੇ ਅਮਲ ਕੋਈ ਨਹੀਂ ਕਰ ਰਿਹਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇਰਾ ਦੂਰ ਨਹੀਂ ਹੋ ਰਿਹਾ, ਵਿਸ਼ੇ ਵਿਕਾਰ ਤੇਰੇ ਦੂਰ ਨਹੀਂ ਹੋ ਰਹੇ, ਤੇ ਤੈਨੂੰ ਚਿੰਤਾ ਹਰ ਟਾਈਮ ਲੱਗੀ ਰਹਿੰਦੀ ਹੈ। ਬਿਆਸ ਵਿਚਾਰ ਕਹਿਓ ਪਰਮਾਰਥ ਰਾਮ ਨਾਮ ਸਰਨਾਹੀ। ਕਹਿੰਦੇ ਪਰਮਾਰਥ ਦੇ ਬਰਾਬਰ, ਉਸ ਪਰਮਾਤਮਾ ਦੇ ਨਾਮ ਦੇ ਬਰਾਬਰ ਕੁਛ ਵੀ ਨਹੀਂ ਹੈ। ਬਿਆਸ ਨੇ ਕਹਿੰਦੇ ਇਹੋ ਤੱਥ ਕੱਢਿਆ ਸਾਰਾ ਪੜ੍ਹ ਕੇ ਕਿ ਜੋ ਮਰਜ਼ੀ ਅਸੀਂ ਦੁਨੀਆ ਤੇ ਕਰ ਲਈਏ, ਜੋ ਪਰਮਾਤਮਾ ਦੇ ਨਾਲ ਸਾਡਾ ਮੇਲ ਹੋਣਾ ਉਹ ਸ਼ਬਦ ਦੇ ਅਭਿਆਸ ਨਾਲ ਹੋਣਾ। ਤੇ ਸ਼ਬਦ ਜਿਹੜਾ ਤੁਹਾਡੀ ਰਸਨਾ ਨੇ ਜਪਣਾ ਹੈ ਤੇ ਕੰਨਾਂ ਨੇ ਸੁਣਨਾ ਹੈ ਤੇ ਹਿਰਦੇ ਦੇ ਵਿੱਚ ਜਾਣਾ ਹੈ। ਜਦੋਂ ਜਾਵੇਗਾ ਉਦੋਂ ਸਾਨੂੰ ਉਹਦਾ ਅਭਿਆਸ ਜਿਹੜਾ ਅੰਦਰ ਜਿਹੜਾ ਹੈ, ਨਾਦ ਵੱਜ ਰਹੇ ਹੈ ਸਾਡੇ ਅਨਹਦ ਬਾਜੇ ਜਿਹੜੇ ਵੱਜ ਰਹੇ ਹੈ, ਉਹ ਸਾਨੂੰ ਸੁਣਨੇ ਆ। ਨਹੀਂ ਤਾਂ ਅਠਾਰਾਂ ਸਿੱਧੀਆਂ ਇੱਥੇ ਤਾਂ ਗੁਣ ਇੱਕ ਆ ਜਾਵੇ ਤਾਂ ਲੋਕਾਂ ਦਾ ਕੁਝ ਪਤਾ ਨਹੀਂ ਲੱਗਦਾ। ਤੇ ਜੇਕਰ ਅਠਾਰਾਂ ਸਿੱਧੀਆਂ ਨੌ ਨਿਧੀਆਂ ਅਸੀਂ ਕਹਿੰਦੇ ਹਾਂ, ਤੇ ਇਹ ਤਾਂ ਸਾਰੇ ਦਾ ਸਾਰੇ ਜਿਹੜੇ ਨਾਮ ਲੇਵਾ ਗੁਰੂ ਹੋਏ ਆ, ਭਗਤ ਹੋਏ ਆ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਲ ਲਿਵ ਲਈ ਹੈ, ਇਹ ਤਾਂ ਉਹਨਾਂ ਦੇ ਹੱਥਾਂ ਤੇ ਖੇਡਦੀਆਂ ਫਿਰਦੀਆਂ। ਪਰ ਇਹਨਾਂ ਲਈ ਪਰਮਾਤਮਾ ਦਾ ਨਾਮ ਲੈਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਹੁਕਮ ਦੇ ਵਿੱਚ ਰਹਿੰਦੇ ਹੋ। ਸੋ ਜਿੰਨਾ ਵੀ ਗਿਆਨ ਹੈ, ਜਿੰਨਾ ਵੀ ਸਾਰਾ ਕੁਝ ਵੇਦਾਂ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ, ਜਿਹੜੇ ਨਾਮ ਤੋਂ ਬਿਨਾਂ ਲੋਪ, ਇਹ ਵੇਦਾਂ ਸ਼ਾਸਤਰਾਂ ਦਾ ਗਿਆਨ ਕਿਸੇ ਵੀ ਕੰਮ ਦਾ ਨਹੀਂ। ਜੇਕਰ ਇਸ ਗਿਆਨ ਨੂੰ ਅਪਣਾਉਣਾ ਹੈ ਤਾਂ ਖੋਜ ਸ਼ਬਦ ਮਿਲੇ, ਸ਼ਬਦ ਦੇ ਵਿੱਚ ਸਾਨੂੰ ਖੋਜਣਾ ਪੈਣਾ, ਸ਼ਬਦ ਦਾ ਅਭਿਆਸ ਕਰਨਾ ਪੈਣਾ।
ਅਸੀਂ ਲੱਭਦੇ ਕਿਤੇ ਹੋਰ ਫਿਰਦੇ ਹੈ, ਸਾਡੇ ਅੰਦਰ ਹੈ। ਲੱਭਦੇ ਫਿਰਦੇ ਗ੍ਰੰਥਾਂ ਦੇ ਵਿੱਚੋਂ ਮਿਲ ਜਾਊਗਾ, ਗ੍ਰੰਥਾਂ ਦੇ ਵਿੱਚੋਂ ਤੁਹਾਨੂੰ ਸ਼ਬਦ ਮਿਲ ਜਾਣਾ, ਉਹ ਸ਼ਬਦ ਦਾ ਅਭਿਆਸ ਕਰਨਾ ਪੈਣਾ। ਇਸ ਤਨ ਦੇ ਨਾਲ, ਇਹ ਜਿਹੜਾ ਤਨ ਹੁੰਦਿਆਂ ਹੁੰਦਿਆਂ ਸਾਨੂੰ ਖੇਤੀ ਜਿਹੜੀ ਕਰਨ ਲਈ ਭੇਜਿਆ, ਨਾਮ ਦੀ ਭੇਜਿਆ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਇਸ ਖੇਤ ਦੇ ਵਿੱਚ ਬੀਜ ਪਾਉਣਾ ਤੂੰ ਨਾਮ ਦਾ ਪਾ ਲਾ। ਇਹ ਸਰੀਰ ਜਿਹੜਾ ਤੈਨੂੰ ਮਿਲਿਆ, ਇਸ ਸਰੀਰ ਦੇ ਨਾਲ ਵਣਜ ਜਿਹੜਾ ਕਰਨਾ ਤੂੰ ਨਾਮ ਦਾ ਕਰ ਲਾ, ਤਾਂ ਹੀ ਜਿਹੜਾ ਨਾਮ ਦੇ ਬਰਾਬਰ ਉਹ ਕਹਿੰਦੇ ਕੁਛ ਵੀ ਹੈ ਨਹੀਂ। ਰਾਜੇ ਇੰਦਰ ਸਮਸਰ ਗ੍ਰਹਿ ਆਸਨ ਬਿਨ ਹਰ ਭਗਤ ਕਹਾਂ ਕੋ ਲੇਖੇ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ ਆ ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨੇ ਵੀ ਮਹਿਲ ਬਾੜੀਆਂ ਕਿਸੇ ਕੰਮ ਦੇ ਵੀ ਨਹੀਂ ਗੇ, ਜਿੰਨੇ ਵੀ ਦੁਨੀਆ ਦੇ ਪਦਾਰਥ ਹੈ ਕਿਸੇ ਕੰਮ ਦੇ ਵੀ ਨਹੀਂ ਗੇ, ਜੇਕਰ ਅਸੀਂ ਨਾਮ ਦੇ ਨਾਲ ਨਹੀਂ ਜੁੜਦੇ। ਨਾਮ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਉਹਨਾਂ ਨੇ ਕਿਹਾ ਜਹਾਜ਼ ਦਾ ਕੰਮ ਕਰਦਾ, ਜਿਹੜੇ ਸੁਤਰੇ ਪਾਰ। ਜਿਹੜਾ ਵੀ ਨਾਮ ਦੇ ਨਾਲ, ਸਿਮਰਨ ਦੇ ਨਾਲ ਆਪਣੇ ਆਪ ਨੂੰ ਜੋੜ ਲੈਂਦਾ ਹੈ ਤਾਂ ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਤੇ ਪਰਮਾਤਮਾ ਹੀ ਸਾਰਾ ਇਸ ਸ੍ਰਿਸ਼ਟੀ ਦਾ ਮਾਲਕ ਹੈ। ਪਰ ਅਸੀਂ ਇਸ ਸ੍ਰਿਸ਼ਟੀ ਦੇ ਲੋਭ ਲਾਲਚਾਂ ਦੇ ਵਿੱਚ ਦੇਖ ਕੇ, ਤਮਾ ਦੇ ਵਿੱਚ ਫਸ ਕੇ ਅਸੀਂ ਇੱਥੇ ਜੋਗੇ ਹੀ ਰਹਿ ਜਾਂਦੇ ਹਾਂ ਤੇ ਜਿਹੜਾ ਕੰਮ ਕਰਨ ਲਈ ਆਏ ਹਾਂ ਉਹਨੂੰ ਭੁੱਲ ਜਾਂਦੇ ਹਾਂ। ਸੋ ਸਹਿਜ ਸਮਾਧ ਅਪਾਦ ਰਹਿਤ ਫੁਨ ਵੱਡੇ ਭਾਗ ਲਿਵ ਲਾਗੀ। ਕਹਿੰਦੇ ਜਿੰਨੇ ਵੀ ਤੇਰੇ ਦੁੱਖ ਸੀਗੇ, ਇਹ ਸਹਿਜ ਅਵਸਥਾ 'ਚ ਜਾਣਾ ਪੈਣਾ ਸੀ। ਸਹਿਜ ਅਵਸਥਾ ਆਪਣੀਆਂ ਸਾਰੇ ਜਿਹੜੇ ਦੁੱਖ ਸੀਗੇ, ਦੁੱਖ ਬੰਦੇ ਨੂੰ ਕੀ ਹੈ? ਦੁੱਖ ਤਾਂ ਬਾਣੀ ਕਹਿੰਦੀ ਹੈ ਤੈਨੂੰ ਤਿੰਨ ਤਰ੍ਹਾਂ ਦਾ ਦੁੱਖ ਆ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਇਹ ਜਿਹੜੇ ਦੁੱਖ ਆ ਤੈਨੂੰ ਤਿੰਨ ਤਰ੍ਹਾਂ ਦੇ ਆਦ, ਬਿਆਦ, ਅਪਾਦ ਲੱਗੇ ਹੋਏ। ਆਦ ਹੈ ਜਿਹੜੇ ਤੇਰੇ ਸਰੀਰ ਤੋਂ ਪੈਦਾ ਹੁੰਦੇ ਆ, ਜਿਹੜੇ ਵਿਕਾਰਾਂ ਦੇ ਨਾਲ ਪੈਦਾ ਹੁੰਦੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾਨਸਿਕਤਾ ਤੋਂ ਪੈਦਾ ਹੁੰਦੇ ਆ, ਇਹ ਆਦ ਇਹਨੂੰ ਕਹਿੰਦੇ ਆ। ਬਿਆਦ ਉਹ ਹੈ ਜਿਹੜੇ ਤੇਰੇ ਕਿਤੇ ਤੂੰ ਤੁਰਿਆ ਜਾਂਦਾ, ਕੰਡਾ ਚੁੱਭ ਗਿਆ, ਕੁਛ ਹੋਰ ਤੇਰੇ ਲੱਗ ਗਿਆ, ਇੱਟ ਵੱਜ ਗਈ, ਪੱਥਰ ਵੱਜ ਗਿਆ, ਉਹਦੇ ਨਾਲ ਦੁੱਖ ਤੇਰੇ ਸਰੀਰ ਨੂੰ ਹੁੰਦਾ। ਜਿਹੜੇ ਉਪਾਦ ਹੈ, ਜਿਨ੍ਹਾਂ ਨੂੰ ਅਸੀਂ ਦੈਵਕ ਕਹਿੰਦੇ ਹਾਂ, ਇਹ ਕੁਦਰਤੀ ਹੈ ਕਿ ਤੂੰ ਕਿਤੇ ਇਹੋ ਜਿਹੀ ਜਗ੍ਹਾ ਹੈ ਜਿੱਥੇ ਭੁਚਾਲ ਆ ਗਿਆ, ਤੈਨੂੰ ਦੁੱਖ ਆ ਜਾਣਾ, ਹੜ੍ਹ ਆ ਗਿਆ, ਜੰਗਲ ਚ ਅੱਗ ਲੱਗ ਗਈ। ਇਹ ਤਿੰਨੇ ਤਰ੍ਹਾਂ ਦੇ ਜਿਹੜੇ ਤੈਨੂੰ ਰੋਗ ਆ, ਇੱਕ ਸਰੀਰਕ ਹੈ, ਇੱਕ ਦੈਵਕ ਹੈ, ਇੱਕ ਭੌਤਿਕ ਹੈ, ਇਹ ਤਿੰਨੇ ਜਿਹੜੇ ਤੈਨੂੰ ਫਿਕਰ ਰਹਿੰਦਾ, ਇਹਨਾਂ ਦਾ ਇਲਾਜ ਜਿਹੜਾ ਆ ਉਹ ਪਰਮਾਤਮਾ ਦਾ ਨਾਮ ਹੈ। ਸੋ ਉਹਨਾਂ ਨੇ ਇਸੇ ਕਰਕੇ ਕਿਹਾ ਕਿ ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਈ ਲਾਗੇ, ਜਾ ਕੀ ਪ੍ਰਭ ਅੱਗੇ ਅਰਦਾਸ। ਪਰਮਾਤਮਾ ਦਾ ਨਾਮ ਸਿਮਰ, ਇਹ ਸਾਰੇ ਜਿਹੜੇ ਦੁੱਖ ਹੈ ਤੇਰੇ ਖਤਮ ਹੋ ਜਾਣੇ ਆ ਔਰ ਤੇਰਾ ਮਨ ਜਿਹੜਾ ਅਡੋਲ ਅਵਸਥਾ ਦੇ ਵਿੱਚ ਚਲ ਜਾਣਾ, ਜਿੱਥੇ ਤੈਨੂੰ ਕੋਈ ਆਸਾ ਤੇ ਨਿਰਾਸ਼ਾ ਰਹਿਣਾ ਹੀ ਨਹੀਂ, ਤੈਨੂੰ ਕੋਈ ਦੁੱਖ ਸੁੱਖ ਲੱਗਣਾ ਹੀ ਨਹੀਂ।
ਤੇ ਉਹ ਜਿਹੜੇ ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਸਹਿਜ ਅਵਸਥਾ ਮਿਲਦੀ ਹੈ। ਸਹਿਜ ਅਵਸਥਾ ਜਿਹੜੀ ਹੈ ਇਹ ਬਹੁਤ ਔਖੀ ਮਿਲਦੀ ਹੈ, ਭਾਗਾਂ ਨਾਲ ਮਿਲਦੀ ਹੈ। ਭਾਗਾਂ ਨਾਲ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਵੇ, ਉਸ ਦੀ ਕਿਰਪਾ ਹੋ ਜਾਵੇ, ਉਹ ਹੀ ਜੀਵ ਜਿਹੜਾ ਹੈ ਉਹ ਇਹਨਾਂ ਦੁੱਖਾਂ ਤੋਂ ਦੂਰ ਹੁੰਦਾ ਹੈ। ਇੱਥੇ ਹੀ ਕਹਿੰਦੇ ਹੈ ਕਿ ਕੋਈ ਗਮ ਨਹੀਂ ਰਹਿੰਦਾ ਫਿਰ, ਇੱਥੇ ਹੀ ਬੇਗਮਪੁਰਾ ਬਣਦਾ ਫਿਰ, ਇੱਥੇ ਹੀ ਬੇਗਮਪੁਰਾ ਜਿਹੜਾ ਸੱਚਖੰਡ ਸਾਨੂੰ ਨਜ਼ਰ ਆਉਂਦਾ ਹੈ। ਸੋ ਜਦੋਂ ਸਹਿਜ ਅਵਸਥਾ ਜਿਹੜੀ ਹੈ ਉਹ ਸਾਨੂੰ ਮਿਲ ਜਾਊਗੀ ਤਾਂ ਸਹਿਜ ਅਵਸਥਾ ਨੂੰ ਪਾਉਣ ਲਈ ਹੀ ਇਹ ਜਨਮ ਮਿਲਿਆ ਹੈ। ਕਹਿ ਰਵਿਦਾਸ ਪ੍ਰਕਾਸ਼ ਹਿਰਦੇ ਧਰ, ਜਨਮ ਮਰਨ ਪੈ ਭਾਗੀ। ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਉਸ ਪਰਮਾਤਮਾ ਦਾ ਪ੍ਰਕਾਸ਼ ਹੋ ਗਿਆ, ਉਹਨਾਂ ਨੇ ਸੱਚਖੰਡ ਨੂੰ ਦੇਖ ਲਿਆ, ਬੇਗਮਪੁਰੇ ਦੇ ਵਾਸੀ ਬਣ ਗਏ, ਉਹਨਾਂ ਨੂੰ ਫਿਰ ਜਨਮ ਮਰਨ ਦਾ ਦੁੱਖ ਜਿਹੜਾ ਖਤਮ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਹੈ ਕਿ ਮੇਰਾ ਕੁਝ ਵਿਗੜ ਸਕਦਾ। ਉਹ ਤਾਂ ਕਹਿੰਦੇ ਜੋ ਵੀ ਤੁਸੀਂ ਕਰਨਾ ਲਿਖਣਾ ਲਿਖ ਲਾ, ਆਰ ਪਾਰ ਕੇ ਬਾਨੀਆਂ ਲਿਖ ਲੈ ਆਲ ਪਤਾਲ, ਮੋਹ ਜਮ ਡੰਡ ਨਾ ਲੱਗ ਗਈ ਤਾਂ ਜਿੱਲੇ ਸਰਬ ਜੰਜਾਲ। ਜਿਸ ਨੇ ਦੁਨੀਆ ਦੇ ਜੰਜਾਲ ਹੀ ਛੱਡ ਦਿੱਤੇ ਉਹਦਾ ਕੀ ਕੋਈ ਵਿਗਾੜ ਸਕਦਾ, ਕਿਉਂਕਿ ਦੁਨੀਆ ਦੇ ਜੰਜਾਲ ਛੱਡਣ ਤੋਂ ਬਾਅਦ ਹੀ ਮਨ ਜਿਹੜਾ ਅਡੋਲ ਅਵਸਥਾ 'ਚ ਜਾਊਗਾ, ਸੁੰਨ ਅਵਸਥਾ 'ਚ ਜਾਊਗਾ। ਸੁੰਨ ਅਵਸਥਾ ਕਹਿੰਦੇ ਉਸ ਨੂੰ ਆ ਕਿ ਤੁਹਾਡੀਆਂ ਆਸਾਂ ਤ੍ਰਿਸ਼ਨਾਵਾਂ ਖਤਮ ਹੋ ਜਾਣਗੀਆਂ, ਲੋਭ ਲਾਲਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਭ ਖਤਮ ਹੋ ਜਾਣਗੇ। ਜਦੋਂ ਇਹ ਖਤਮ ਹੋ ਜਾਣਗੇ ਤਾਂ ਫਿਰ ਸਾਨੂੰ ਉਹ ਸੱਚਖੰਡ, ਸਾਨੂੰ ਉਹ ਬੇਗਮਪੁਰਾ, ਉਹ ਸਾਰੇ ਦਾ ਸਾਰਾ ਸਾਨੂੰ ਸਾਰਾ ਨਜ਼ਰ ਆ ਜਾਂਦਾ ਕਿ ਅਸੀਂ ਜਿਹੜਾ ਸਵਰਗ ਦੀਆਂ ਗੱਲਾਂ ਕਰਦੇ ਹਾਂ, ਇਹ ਸਵਰਗ ਨਰਕ ਤੋਂ ਉੱਪਰ ਉੱਠ ਕੇ ਜੀਂਦੇ ਜੀ ਮੁਕਤੀ ਨੂੰ ਪਾਉਣਾ ਹੈ, ਇਹੋ ਹੀ ਬੰਦੇ ਦੇ ਜੀਵਨ ਦਾ ਮਕਸਦ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋ ਸਮਝਾ ਰਹੇ ਹੈ ਕਿ ਜਿੰਨਾ ਮਰਜ਼ੀ ਅਸੀਂ ਗਿਆਨ ਪੜ੍ਹ ਲਈਏ, ਵੇਦਾਂ ਤੋਂ ਗਿਆਨ ਪੜ੍ਹਦੇ ਪੜ੍ਹਦੇ ਅਸੀਂ ਖਤਮ ਹੋ ਸਕਦੇ ਹਾਂ, ਗਿਆਨ ਨਹੀਂ ਖਤਮ ਹੋਣਾ। ਲੇਕਿਨ ਜੇ ਪਰਮਾਤਮਾ ਦਾ ਨਾਮ ਜਪ ਲਿਆ ਤੇ ਸਾਰੇ ਦਾ ਸਾਰਾ ਗਿਆਨ ਦੁਨੀਆ ਦਾ ਬੰਦੇ ਨੂੰ ਅੰਦਰ ਪਤਾ ਲੱਗ ਜਾਂਦਾ, ਕਿਉਂਕਿ ਉਸਨੇ ਅੰਦਰ ਆਪਣੇ ਅੰਤਰੀਵ ਦੇ ਵਿੱਚ ਜਾਣਾ, ਅੰਤਰੀਵ ਦੇ ਵਿੱਚ ਜਾ ਕੇ ਫਿਰ ਉਹ ਬੋਲੂਗਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਲਿਓ ਲਖਾਵੇ। ਸੋ ਸਤਿਗੁਰ ਪੀਪਾ ਜੀ ਨੇ ਇਸੇ ਕਰਕੇ ਕਿਹਾ ਕਿ ਜੋ ਸਾਨੂੰ ਬਾਹਰ ਦਿਸ ਰਿਹਾ ਉਹ ਸਾਡੇ ਅੰਦਰ ਹੈ ਸਰੀਰ ਦੇ, ਜੋ ਬ੍ਰਹਿਮੰਡ ਦੇ ਵਿੱਚ ਹੈ ਉਹ ਸਾਡੇ ਪਿੰਡੇ ਦੇ ਅੰਦਰ ਹੈ, ਇਸ ਸਰੀਰ ਦੇ ਅੰਦਰ ਹੈ। ਪਰ ਅਸੀਂ ਜਦੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰਕੇ ਸੁੰਨ ਅਵਸਥਾ 'ਚ ਜਾਵਾਂਗੇ ਤੇ ਇਹ ਸਾਰਾ ਕੁਝ ਸਾਨੂੰ ਫਿਰ ਨਜ਼ਰ ਆਉਣਾ। ਇਸੇ ਕਰਕੇ ਸਤਿਗੁਰ ਰਵਿਦਾਸ ਮਹਾਰਾਜ ਨੇ ਕਿਹਾ ਕਿ ਤੁਸੀਂ ਇਹ ਗੱਲਾਂ ਜਿਹੜੀਆਂ ਕਰ ਰਹੇ ਆ, ਇਹ ਨਾਮ ਦੇ ਸਿਮਰਨ ਤੋਂ ਬਾਅਦ ਸਾਰਾ ਕੁਝ ਪਤਾ ਲੱਗਦਾ ਕਿ ਆਪਾਂ ਜੇਕਰ ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ, ਇਹਨਾਂ ਨੂੰ ਪਾਉਣਾ, ਇਹ ਉਸ ਦੀ ਰਜ਼ਾ ਦੀ ਵਿੱਚ ਰਵਾਂਗੇ, ਉਸ ਦੇ ਹੁਕਮ ਦੇ ਵਿੱਚ ਚੱਲਾਂਗੇ, ਤਾਂ ਫਿਰ ਜਾ ਕੇ ਸਾਡਾ ਜਿਹੜਾ ਜੀਵਨ ਦਾ ਮਕਸਦ ਜਿਹੜਾ ਉਹ ਪੂਰਾ ਹੋਣਾ, ਫਿਰ ਸਾਡਾ ਜਨਮ ਮਰਨ ਦਾ ਚੱਕਰ ਖਤਮ ਹੋਣਾ। ਕਿਉਂਕਿ ਇਹ ਜਨਮ ਹੀ ਉਹਨਾਂ ਤਾਂ ਲਿਆ ਕਿ ਸਾਡਾ ਇਹ ਜਨਮ ਲੇਖੇ ਚ ਲੱਗ ਜਵੇ। ਬਹੁਤ ਜਨਮ ਵਿਛਰੇ ਥੇ ਮਾਧੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵਾਂ ਚਿਰ ਪਿਓ ਦਰਸ਼ਨ ਦੇਖੇ। ਪਤਾ ਨਹੀਂ ਕਹਿੰਦੇ ਕਿੰਨੇ ਕੁ ਜਨਮ ਹੋ ਗਏ ਸੀ ਵਿਛੜਿਆਂ ਨੂੰ, ਇਹ ਜਨਮ ਤੁਹਾਡੇ ਲੇਖੇ ਚ ਲੱਗ ਜਵੇ। ਸੋ ਆਓ ਇਸ ਸ਼ਬਦ ਤੋਂ, ਗੁਰੂ ਮਹਾਰਾਜ ਤੋਂ ਇਹ ਸਿੱਖਿਆ ਲੈਂਦੇ ਹੋਏ ਕਿ ਜਿੰਨਾ ਮਰਜ਼ੀ ਵੇਦਾਂ ਸ਼ਾਸਤਰਾਂ ਨੂੰ ਪੜ੍ਹ ਲਈਏ, ਉਹ ਗਿਆਨ ਤਾਂ ਹੀ ਕੰਮ ਆਉਣਾ ਸਾਡੇ ਜੇਕਰ ਗਿਆਨ ਅਸੀਂ ਸ਼ਬਦ ਦਾ ਅਭਿਆਸ ਕਰੀਏ। ਸ਼ਬਦ ਦਾ ਅਭਿਆਸ ਕਰਕੇ ਅਸੀਂ ਆਪਣੇ ਤਨ ਦੇ ਵਿੱਚ ਇਸ ਤਨ ਨੂੰ ਇਸ ਤਰੀਕੇ ਦੇ ਨਾਲ ਚਲਾਈਏ ਕਿ ਜੋ ਆਹਾਰ ਸਾਨੂੰ ਜਿੰਨਾ ਕੁ ਲੋੜਵੰਦ ਹੈ ਓਨਾ ਕੁ ਲੈ ਕੇ ਅਸੀਂ ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਸਰਬੱਤ ਦਾ ਭਲਾ ਮੰਗੀਏ, ਕਿਸੇ ਨੂੰ ਦੁੱਖ ਨਾ ਦਈਏ, ਝੂਠ ਨਾ ਬੋਲੀਏ, ਸੱਚ ਦੇ ਮਾਰਗ ਨੂੰ ਅਪਣਾ ਲਈਏ, ਤਾਂ ਫਿਰ ਅਸੀਂ ਉਸ ਪਰਮਾਤਮਾ ਦੇ ਮਾਰਗ ਤੇ ਚੱਲਦੇ ਚੱਲਦੇ ਸੱਚਖੰਡ ਦੇ ਵਾਸੀ ਬਣ ਸਕਦੇ ਹਾਂ, ਜਿੱਥੇ ਕਿ ਸਦਾ ਹੀ ਹਰ ਇੱਕ ਨੂੰ ਆਨੰਦ ਦੇ ਵਿੱਚ ਰਹਿੰਦਾ ਹੈ। ਇਹ ਜਿੰਦ ਜਿਹੜੀ ਆਨੰਦ ਦੇ ਵਿੱਚ ਚੱਲ ਜਾਊਗੀ। ਅਦਰਵਾਈਜ਼ ਜੋ ਮਰਜ਼ੀ ਦੁਨੀਆ ਦਾ ਇਕੱਠਾ ਕਰ ਲਓ, ਦੇਖਣੇ ਨੂੰ ਸਾਰੇ ਲੱਗਦੇ ਵੀ ਬੜਾ ਅਮੀਰ ਹੈ, ਪਰ ਅੰਦਰੋਂ ਜਾ ਕੇ ਦੇਖੋ ਉਹ ਮਨ ਤੋਂ ਹਾਰਿਆ ਹੋਇਆ ਹੈ। ਹਰ ਟਾਈਮ ਚਿੰਤਾ ਹੈ ਉਸਨੂੰ ਕਿ ਮੇਰਾ ਆਹ ਨਾ ਘਾਟਾ ਹੋ ਜਾਵੇ, ਮੇਰਾ ਇੱਥੇ ਆਹ ਨੁਕਸਾਨ ਨਾ ਹੋ ਜਾਵੇ। ਲੇਕਿਨ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਉਹ ਤਾਂ ਉਹਦੇ ਰੰਗ ਦੇ ਵਿੱਚ ਐਸਾ ਰਸ ਦੇ ਵਿੱਚ ਰਹਿੰਦੇ ਹੈ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸੋ ਜਿਹੜਾ ਰਸ ਉਹ ਪੀਂਦੇ ਹੈ, ਜਿਹੜਾ ਉਸ ਨੂੰ ਇਸ ਰਸ ਦਾ ਮਜ਼ਾ ਆਉਂਦਾ ਹੈ, ਉਹ ਸਿਰਫ ਨਾਮ ਲੇਵਾ ਲੋਕਾਂ ਦੇ ਕੋਲ ਹੀ ਹੈ। ਸੋ ਸਾਨੂੰ ਵੀ ਚਾਹੀਦਾ ਕਿ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਅਰਜ਼ੋਈ ਬੇਨਤੀ ਕਰੀਏ ਕਿ ਆਪਣੀ ਕਿਰਪਾ ਕਰੋ, ਜਿੰਨੇ ਕੁ ਸਵਾਸ ਬਚਦੇ ਹੈ ਉਹਨਾਂ ਸਵਾਸਾਂ ਨੂੰ ਲੇਖੇ ਚ ਲਾਉਣ ਲਈ ਆਪਣੇ ਨਜ਼ਰ ਸਵੱਲੀ ਰੱਖੋ, ਤਾਂ ਕਿ ਇਹ ਜੀਵਨ ਦੇ ਵਿੱਚ ਤੁਹਾਡੇ ਮਾਰਗ ਤੇ ਚੱਲਦਿਆਂ ਚੱਲਦਿਆਂ ਤੁਹਾਡੀ ਕਿਰਪਾ ਹੋ ਜਾਵੇ ਕਿ ਤੁਸੀਂ ਇਸ ਮਾਰਗ ਨੂੰ ਆਪਣਾ ਅਪਣਾਉਣ ਲਈ ਆਪਣੀ ਕਿਰਪਾ ਕਰ ਦਿਓ, ਤਾਂ ਕਿ ਇਹ ਜੀਵਨ ਜਿਹੜਾ ਬਾਕੀ ਦਾ ਬਚਦਾ ਤੁਹਾਡੇ ਨਾਮ ਦੇ ਲੇਖੇ ਦੇ ਵਿੱਚ ਲੱਗ ਜਾਵੇ। ਇਹ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।